Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਪਾਠ ਕਰਨ ਤੋਂ ਮਗਰੋਂ ਜਿਹੜਾ ਕੋਲ ਰੱਖਿਆ ਜਲ ਹੈ, ਉਹਨੂੰ ਕਿਸ ਜਗ੍ਹਾ ਤੇ ਰੱਖਣਾ ਹੈ ਬਾਅਦ ਵਿੱਚ, ਫਿਰ ਦੇਖਣਾ ਚਮਤਕਾਰ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਕੁਝ ਚੀਜ਼ਾਂ ਨੂੰ ਸਮਝਾਂਗੇ ਔਰ ਜੋ ਸਵਾਲ ਜਵਾਬ ਸੰਗਤ ਦੇ ਨੇ ਉਹ ਆਪਾਂ ਸਾਂਝੇ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਆਪ ਜੀ ਇਸੇ ਤਰ੍ਹਾਂ ਸਹਿਯੋਗ ਦਿਆ ਜੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਸਦਕਾ ਬੜੀ ਵੱਡੀ ਸਤਿਗੁਰੂ ਨੇ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਬੜੀ ਵੱਡੀ ਸਤਿਗੁਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ। ਸਾਡੀ ਝੋਲੀ ਦੇ ਵਿੱਚ ਐਡਾ ਵੱਡਾ ਖਜ਼ਾਨਾ ਪਾਇਆ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਕਿਰਪਾ ਦੇ ਨਾਲ ਨਿਵਾਜਿਆ। ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਾਡੇ ਤੇ ਹੋਈ ਹੈ। ਸਾਧ ਸੰਗਤ, ਗੁਰਬਾਣੀ ਸਾਡੇ ਕੋਲ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਬਾਣੀ ਦੀ ਤਾਕਤ ਸਾਨੂੰ ਦਿੱਤੀ। ਐਡਾ ਵੱਡਾ ਖਜ਼ਾਨਾ ਜਿਹੜਾ ਹੈ ਉਹ ਸਾਨੂੰ ਬਖਸ਼ਿਸ਼ ਕੀਤਾ ਹੈ। ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਤਿਗੁਰੂ ਦੀ ਸਾਡੇ ਤੇ ਹੋਈ ਹੈ। ਆਪਾਂ ਪੜ੍ਹਦੇ ਹਾਂ ਨਾ ਵੀ ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਉਹਨੇ ਤਰਸ ਖਾ ਕੇ ਜਾਂ ਜਿਸ ਤਰ੍ਹਾਂ ਮਰਜ਼ੀ ਕਹਿ ਲਓ ਵੀ ਇੱਕ ਬੜੀ ਵੱਡੀ ਕਿਰਪਾ ਕੀਤੀ ਹੈ। ਸਾਧ ਸੰਗਤ, ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਪਰ ਗੁਰੂ ਦੀ ਹੋਈ ਹੈ। ਗੁਰਮੁਖ ਪਿਆਰਿਓ, ਬੜੀ ਵੱਡੀ ਕਿਰਪਾ ਜਿਹੜੀ ਹੈ ਉਸਨੇ ਕੀਤੀ ਹੈ।
ਬੜੀ ਵੱਡੀ ਰਹਿਮਤ ਉਸਨੇ ਕੀਤੀ ਹੈ। ਪਾਠ ਕਰੀਏ, ਜਦੋਂ ਵੀ ਆਪਾਂ ਨਿਤਨੇਮ ਕਰੀਏ ਜਾਂ ਐਕਸਟਰਾ ਪਾਠ ਕਰੀਏ, ਕਈ ਸੱਜਣ ਵੀਰ ਭੈਣ ਆਪਣੇ ਪਾਸ ਜਲ ਰੱਖ ਲੈਂਦੇ ਨੇ। ਹੁਣ ਕਈ ਕਹਿੰਦੇ ਵੀ ਜਲ ਨਹੀਂ ਰੱਖਣਾ ਚਾਹੀਦਾ ਜੀ, ਇੰਝ ਹੈ ਜੀ, ਇਹ ਹੈ ਜੀ। ਸਾਧ ਸੰਗਤ, ਜੇਕਰ ਤੁਹਾਡਾ ਮਨ ਮੰਨਦਾ ਹੈ ਤੇ ਜਲ ਕੋਲੇ ਰੱਖ ਸਕਦੇ ਹੋ। ਪਹਿਲਾ ਸਵਾਲ ਕਲੀਅਰ ਕਰੀਏ, ਜੇ ਨਹੀਂ ਮਨ ਮੰਨਦਾ ਤੇ ਜਲ ਕੋਲੇ ਨਾ ਰੱਖਿਓ। ਹੁਣ ਕਈ ਕਹਿੰਦੇ ਆ ਵੀ ਜੇ ਜਲ ਕੋਲੇ ਪਿਆ ਹੋਵੇ ਤੇ ਕਹਿੰਦੇ ਵੇਖ ਕੇ ਜੀ ਮਨ ਕਰਿਆ ਆਉਂਦਾ, ਫਿਰ ਉਹਦੇ ਵਿੱਚੋਂ ਪੀ ਲਈਦਾ, ਫਿਰ ਗੁਟਕਾ ਸਾਹਿਬ ਹੱਥ 'ਚ ਫੜਿਆ ਹੁੰਦਾ, ਫਿਰ ਬੇਅਦਬੀ ਹੋ ਜਾਂਦੀ ਹੈ। ਸੋ ਸਾਧ ਸੰਗਤ, ਉਹ ਜਲ ਇਹ ਸਮਝ ਕੇ ਨਹੀਂ ਪੀਣਾ ਵੀ ਇਹ ਮੈਂ ਛਕਣਾ ਹੈ, ਉਹ ਜਲ ਇਹ ਸਮਝ ਕੇ ਰੱਖਣਾ ਵੀ ਜਿੰਨੀ ਮੈਂ ਬਾਣੀ ਪੜ੍ਹਾਂਗਾ ਉਹ ਇਸ ਜਲ ਦੇ ਉੱਪਰ ਜਿਹੜੀ ਹੈ ਕਿਰਪਾ ਹੋਏਗੀ ਤੇ ਬਾਅਦ ਵਿੱਚ ਮੈਂ ਇਹਨੂੰ ਛਕਣਾ ਹੈ। ਜਿੰਨਾ ਚਿਰ ਮੇਰਾ ਨਿਤਨੇਮ ਕੰਪਲੀਟ ਨਹੀਂ ਹੁੰਦਾ, ਓਨਾ ਚਿਰ ਇਹ ਜਲ ਅਧੂਰਾ ਹੈ। ਬਾਣੀ ਪੜ੍ਹੀ ਨਹੀਂ ਨਾ ਜਾਂਦੀ, ਇਹ ਜਲ ਅਧੂਰਾ ਹੈ। ਗੁਰਮੁਖ ਪਿਆਰਿਓ, ਜਦੋਂ ਆਪਾਂ ਬਾਣੀ ਪੜ੍ਹ ਲਈ, ਜਿਹੜਾ ਜਲ ਸਾਡੇ ਕੋਲ ਪਿਆ ਹੈ ਉਹਨੂੰ ਅਸੀਂ ਖੁਦ ਛਕ ਲਈਏ, ਪਰਿਵਾਰ ਨੂੰ ਛਕਾ ਦਈਏ, ਕਿਉਂਕਿ ਉਹ ਜਲ ਜਲ ਨਹੀਂ, ਉਹ ਜਲ ਅੰਮ੍ਰਿਤ ਹੋ ਗਿਆ। ਉਹ ਪਾਣੀ ਨੇ ਬਾਣੀ ਦਾ ਪ੍ਰਭਾਵ ਕਬੂਲਿਆ, ਉਹ ਅੰਮ੍ਰਿਤ ਬਣ ਗਿਆ ਹੀ। ਪਿਆਰਿਓ, ਜਦੋਂ ਵੀ ਆਪਾਂ ਬਾਣੀ ਪੜ੍ਹੀਏ, ਹੁਣ ਕਈ ਸੱਜਣ ਕੀ ਕਰਦੇ ਆ, ਪੰਜ ਦਿਨ ਸੱਤ ਦਿਨ ਉਹ ਕਿਸੇ ਬੋਤਲ ਦੇ ਵਿੱਚ ਜਲ ਪਾ ਕੇ ਰੱਖਦੇ ਆ, ਉਹਦੇ ਕੋਲ ਬੈਠ ਕੇ ਬਾਣੀ ਪੜ੍ਹਦੇ ਆ ਤੇ ਬਾਅਦ ਵਿੱਚ ਉਸ ਜਲ ਨੂੰ ਉਹ ਆਪਣੇ ਘਰ ਦੇ ਵਿੱਚ ਮੌਜੂਦ ਰੱਖ ਲੈਂਦੇ ਆ। ਜਾਂ ਕਈ ਵਾਰੀ ਹੁੰਦਾ ਵੀ ਬਾਹਰੋਂ ਕਿਸੇ ਗੁਰੂ ਘਰ ਗਏ ਯਾਤਰਾ ਕਰਨ ਤੇ ਉੱਥੋਂ ਸਰੋਵਰ ਦੇ ਵਿੱਚੋਂ ਜਲ ਲਿਆ ਤੇ ਭਰ ਕੇ ਅਸੀਂ ਰੱਖ ਲਿਆ, ਗੁਰੂ ਘਰ ਤੋਂ ਲਿਆਂਦਾ ਹੋਇਆ ਉਹ ਜਲ ਅਸੀਂ ਲਿਆ ਕੇ ਆਪਣੇ ਘਰ ਦੇ ਵਿੱਚ ਮੌਜੂਦ ਰੱਖ ਲਿਆ। ਬੜਾ ਜਾਣੀ ਅਸੀਂ ਕਹਿੰਦੇ ਹਾਂ ਵੀ ਜਲ ਘਰ ਦੇ ਵਿੱਚ ਮੌਜੂਦ ਹੀ ਪਿਆ ਰਵੇ। ਸਾਧ ਸੰਗਤ, ਉਹਨੂੰ ਮੌਜੂਦ ਰੱਖਣਾ ਕੋਈ ਸਿਆਣਪ ਨਹੀਂ ਹੈਗੀ। ਉਹ ਜਲ ਜੇ ਅਸੀਂ ਲਿਆਂਦਾ ਨਾ, ਉਹਨੂੰ ਵਰਤੋਂ 'ਚ ਲਈਏ, ਉਹਨੂੰ ਛਕੀਏ, ਛਕਾਈਏ, ਨਹਾਈਏ। ਇੱਦਾਂ ਪਿਆ ਪਿਆ ਜਲ ਉਹ ਜਿਹੜਾ ਹੈ ਉਹ ਕਿਸੇ ਕੰਮ ਦਾ ਨਹੀਂ। ਹੁਣ ਤੁਸੀਂ ਕਹੋ, ਹੁਣ ਕਈ ਇੱਥੇ ਜਿਹੜੇ ਨੇ ਸਿਆਣੇ, ਉਹ ਆਪਣਾ ਗਿਆਨ ਦੇਣਗੇ ਵੀ ਇਹ ਤਾਂ ਗਲਤ ਗੱਲ ਹੈ ਜੀ, ਇਹ ਨਿੰਦਾ ਕਰਦੇ ਨੇ ਜੀ, ਇੰਝ ਕਰਦੇ ਨੇ। ਇੱਥੇ ਨਿੰਦਾ ਨਹੀਂ ਪਿਆਰਿਓ, ਇੱਥੇ ਗੱਲ ਇਹ ਵੇ ਕਿ ਅਸਲ ਦੇ ਵਿੱਚ ਉਹ ਜਿਹੜੀ ਸਾਰੀ ਕਿਰਪਾ ਹੈ ਉਹ ਉਸ ਜਲ 'ਤੇ ਹੈ, ਅਤੇ ਜਦੋਂ ਅਸੀਂ ਉਹਨੂੰ ਛਕਾਂਗੇ, ਵਰਤੋਂ ਵਿੱਚ ਲਵਾਂਗੇ, ਸੋ ਪਿਆਰਿਓ, ਤਾਂ ਫਿਰ ਇਹ ਜਿਹੜੀ ਗੱਲ ਹੈ ਤਾਂ ਉਦੋਂ ਅਸਲ ਦੇ ਵਿੱਚ ਸਮਝ ਆਉਂਦੀ ਹੈ ਕਿ ਉਹ ਪਏ ਪਏ ਜਲ ਦਾ ਕੋਈ ਫਾਇਦਾ ਨਹੀਂ, ਉਹਨੇ ਜਲ ਨੇ ਖਰਾਬ ਹੋ ਜਾਣਾ। ਦੁਬਾਰੇ ਜਾਓਗੇ ਤਾਂ ਲੈ ਆਓਗੇ। ਸਾਧ ਸੰਗਤ, ਇਹ ਚੀਜ਼ ਅਸੀਂ ਸਮਝੀਏ, ਇਹਨੂੰ ਵਿਚਾਰੀਏ ਜਿੰਨਾ ਹੋ ਸਕਦਾ, ਇਹਦੇ 'ਤੇ ਅਸੀਂ ਗੌਰ ਕਰੀਏ, ਜਿੰਨਾ ਵੀ ਹੋ ਸਕਦਾ ਇਹਦੇ 'ਤੇ ਗੌਰ ਕਰ ਲਈਏ। ਇਹ ਚੀਜ਼ ਨੂੰ ਜਿਹੜਾ ਹੈ ਅਸੀਂ ਐਵੇਂ ਨਾ ਛੱਡੀਏ, ਇਹ ਚੀਜ਼ ਨੂੰ ਐਵੇਂ ਅਸੀਂ ਇਗਨੋਰ ਨਾ ਕਰੀਏ। ਹਾਂ, ਘਰੇ ਤੁਸੀਂ ਪਾਠ ਕਰਦੇ ਹੋ, ਜਲ ਆਪਣੇ ਕੋਲ ਰੱਖ ਲਓ। ਸੋ ਸਾਧ ਸੰਗਤ, ਉਹਦੇ 'ਤੇ ਵੀ ਚਮਤਕਾਰ ਹੋਣਾ। ਸੋ ਉਸ ਨੂੰ ਰਸੋਈ ਘਰ ਦੇ ਵਿੱਚ ਰੱਖੋ, ਜਦੋਂ ਵੀ ਖਾਣਾ ਬਣਾਉਣਾ ਬੀਬੀਆਂ ਭੈਣਾਂ ਨੇ ਤੇ ਉਦੋਂ ਉਹਦੇ ਵਿੱਚ ਵਰਤ ਸਕਦੇ ਹੋ ਜੀ, ਕੋਈ ਅਥਕਥਨੀ ਨਹੀਂ। ਹੁਣ ਕਈ ਤੇ ਇਸ ਗੱਲ ਤੇ ਜਿਹੜੇ ਆ ਕਟਾਕਸ਼ ਲੈ ਕੇ ਖੜੇ ਹੋ ਜਾਂਦੇ ਆ ਵੀ ਐਵੇਂ ਕਿਵੇਂ ਜੀ, ਐਂ ਕਿਵੇਂ ਕਰੀਏ ਜੀ, ਐਂ ਕਿਵੇਂ ਹੋ ਜਾਊਗਾ ਜੀ, ਐਂ ਐਂ ਕਰਨਾ ਠੀਕ ਹੈ ਜੀ, ਐਂ ਕਰਨਾ ਸਹੀ ਹੈ, ਨਹੀਂ ਜੀ, ਐਂ ਜੀ, ਫਲਾਣਾ ਜੀ। ਉਹ ਮਤਲਬ ਆਪਣੇ ਜਿਹੜੇ ਨੇ ਲੌਜਿਕ ਲੈ ਕੇ ਖੜੇ ਹੋ ਜਾਂਦੇ ਨੇ। ਸੋ ਗੁਰਮੁਖ ਪਿਆਰਿਓ, ਇਹ ਚੀਜ਼ਾਂ ਮੈਂ ਤਾਂ ਕਰਕੇ ਆਪ ਜੀ ਨਾਲ ਸਾਂਝੀਆਂ ਕਰ ਰਿਹਾ ਕਿਉਂਕਿ ਸਾਨੂੰ ਇਹ ਗੱਲ ਸਮਝਣੀ ਪਵੇਗੀ, ਇਹ ਗੱਲ ਜਿਹੜੀ ਹੈ ਸਾਨੂੰ ਵਿਚਾਰਨੀ ਪਵੇਗੀ ਪਿਆਰਿਓ ਕਿ ਆਖਰਕਾਰ ਉਹ ਜਿਹੜਾ ਜਲ ਹੈ ਉਹਨੂੰ ਵਰਤੋਂ 'ਚ ਲਓ। ਜੇਕਰ ਉਸ ਜਲ ਨੂੰ ਅਸੀਂ ਵਰਤੋਂ 'ਚ ਨਹੀਂ ਲੈ ਰਹੇ ਤੇ ਪਿਆਰਿਓ ਫਿਰ ਇਹ ਗੱਲ ਸਮਝ ਰੱਖਿਓ ਕਿ ਉਸ ਜਲ ਦਾ ਪਏ ਦਾ ਕੋਈ ਫਾਇਦਾ ਨਹੀਂ। ਇਸ਼ਨਾਨ ਕਰਨਾ ਹੈ, ਉਹਨੂੰ ਪਾਣੀ 'ਚ ਪਾ ਸਕਦੇ ਹੋ। ਜਿਹੜੀ ਅਸਲ ਗੱਲ ਹੈ ਨਾ ਵੀ ਨਿਤਨੇਮ ਕਰਨਾ, ਜੇਕਰ ਨਿਤਨੇਮ ਦਾ ਜਲ ਅੰਦਰ ਪਿਆ ਹੈ, ਨਿਤਨੇਮ ਦਾ ਕਿਣਕਾ ਅੰਦਰ ਸਾਡੇ ਹੈ, ਤੇ ਪਿਆਰਿਓ ਫਿਰ ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਰਹਿਮਤ ਕੀਤੀ। ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ ਕਿ ਗੁਰੂ ਪਾਤਸ਼ਾਹ ਨੇ ਇੰਨੀ ਵੱਡੀ ਕਿਰਪਾ ਕੀਤੀ, ਇੰਨੀ ਵੱਡੀ ਰਹਿਮਤ ਕੀਤੀ ਪਿਆਰਿਓ ਕਿ ਸਤਿਗੁਰੂ ਦੀ ਵੱਡੀ ਰਹਿਮਤ ਹੋਈ, ਉਸਨੇ ਬੜੀ ਵੱਡੀ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮਿਲਾ ਲਿਆ ਹੈ, ਸਾਨੂੰ ਬਾਣੀ ਦੀ ਤਾਕਤ ਦਿੱਤੀ, ਪੜ੍ਹਨ ਦੀ ਸਮਰੱਥਾ ਦਿੱਤੀ। ਔਰ ਪਿਆਰਿਓ ਜੇ ਪਾਠ ਕਰਦੇ ਹਾਂ ਤੇ ਯਾਦ ਰੱਖਿਓ ਕੋਲ ਪਿਆ ਜਲ ਤੇ ਉਸ ਨੂੰ ਬਾਅਦ ਵਿੱਚ ਛਕ ਲਈਏ, ਵਰਤੋਂ ਵਿੱਚ ਲਈਏ। ਔਰ ਅਸੀਂ ਜੇ ਗੁਰਬਾਣੀ ਪੜ੍ਹਦੇ ਹਾਂ ਤੇ ਪਿਆਰਿਓ ਫਿਰ ਗੁਰੂ ਤੋਂ ਬੇਝਿਜਕ ਹੋ ਕੇ ਮੰਗ ਲਿਓ, ਜੋ ਮੰਗਣਾ ਸਾਰਾ ਕੁਝ ਮਿਲਣਾ। ਗੁਰਬਾਣੀ ਦੇ ਅਸਰ ਨਾਲ, ਜ਼ੋਰ ਨਾਲ ਹੀ ਸਭ ਕੁਝ ਸਾਡਾ ਹੋਣਾ ਪਿਆਰਿਓ, ਇਕੱਲੇ ਜਲ ਨਾਲ ਕੁਝ ਨਹੀਂ ਹੋਣਾ। ਇਹ ਗੱਲ ਕਦੇ ਨਾ ਭੁੱਲਿਓ। ਇੱਥੇ ਕਿਸੇ ਜਲ ਦੀ ਜਾਂ ਸਰੋਵਰ ਦੀ ਨਿੰਦਾ ਨਹੀਂ, ਇੱਥੇ ਜੋ ਅਸਲੀ ਮਕਸਦ ਹੈ ਉਹ ਹੈ ਬਾਣੀ ਪੜ੍ਹਨਾ, ਨਿਤਨੇਮ ਕਰਨਾ। ਉਸ ਵਿਸ਼ੇ ਨੂੰ ਆਪਾਂ ਮੁੱਖ ਰੱਖ ਕੇ ਜਿਹੜਾ ਚੱਲੇ ਹੋਏ ਹਾਂ ਪਿਆਰਿਓ। ਇੱਥੇ ਜਿਹੜੀ ਗੱਲ ਹੈ ਉਹ ਸਿਰਫ ਇੱਥੇ ਖਤਮ ਹੁੰਦੀ ਹੈ ਕਿ ਨਿਤਨੇਮ ਕਰਨਾ ਸਭ ਤੋਂ ਵੱਡੀ ਗੱਲ, ਬਾਣੀ ਪੜ੍ਹਨਾ, ਮਨ ਨੂੰ ਟਿਕਾਉਣ ਦੇ ਲਈ, ਇਸ ਮਨ ਨੂੰ ਸਹਿਜ ਅਵਸਥਾ ਦੇ ਵਿੱਚ ਲਿਆਉਣ ਲਈ ਸ਼ਬਦ ਦਾ ਸਹਾਰਾ ਜ਼ਰੂਰੀ ਹੈ। ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ। ਇਹ ਪੰਕਤੀਆਂ ਜ਼ਰੂਰ ਪੜ੍ਹਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।